ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀਆਂ ਕਰਨੀਆਂ ਨੇ ਕੁਛ ਜ਼ਰੂਰੀ ਤੁਹਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ। ਇੱਕ ਤਾਂ ਇਹਨੂੰ ਸ਼ੇਅਰ ਕਰ ਦਿਓ, ਸੰਗਤ ਤੱਕ ਪਹੁੰਚਾ ਦਿਓ ਸਾਰੀ ਤੱਕ, ਤਾਂ ਕਿ ਸਾਰੀ ਸੰਗਤ ਨੂੰ ਜੋ ਮੈਸੇਜ ਆ ਉਹ ਮਿਲ ਸਕੇ, ਕਿਉਂਕਿ ਬਹੁਤ ਦਿਨਾਂ ਤੋਂ ਸੰਗਤਾਂ ਦੇ ਵੱਲੋਂ ਮੈਸੇਜ ਕੀਤੇ ਜਾ ਰਹੇ ਸੀਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਜਿਹੜੀ ਕੋਈ ਅਪਡੇਟ ਆ ਸਾਨੂੰ ਦਿਓ ਵੀ ਕੀ ਚੱਲ ਰਿਹਾ ਵਾ ਤੇ ਕੀ ਗੱਲਬਾਤ ਆ। ਸੋ ਇੱਕ ਤਾਂ ਜਿਹੜੀਆਂ ਬਹੁਤ ਜ਼ਿਆਦੀਆਂ ਅਫਵਾਹਾਂ ਉੱਡ ਰਹੀਆਂ ਨੇ, ਉਹਦੇ ਬਾਰੇ ਤੁਹਾਨੂੰ ਕੁਝ ਬੇਨਤੀਆਂ ਕਰਨੀਆਂ ਨੇ ਵੀ ਜੋ ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਨੇ, ਉਹਨਾਂ ਦੇ ਉੱਤੇ ਯਕੀਨ ਕਰਨ ਦੀ ਲੋੜ ਨਹੀਂ ਹੈਗੀ। ਇੱਕ ਚੀਜ਼ ਬੜੀ ਕਲੀਅਰ ਆ, ਉਹ ਸਮਝ ਲਓ ਸਾਰੇ ਤੁਸੀਂ, ਜਿੰਨਾ ਚਿਰ ਆਫੀਸ਼ੀਅਲੀ ਬਿਆਨ ਮਾਤਾ ਜੀ ਵੱਲੋਂ, ਬਾਪੂ ਜੀ ਵੱਲੋਂ ਨਹੀਂ ਆਉਂਦਾ, ਓਨਾ ਚਿਰ ਕੋਈ ਵੀ ਬਿਆਨ ਜਿਹੜਾ ਵਾ ਉਹ ਮੰਨਿਆ ਨਹੀਂ ਜਾ ਸਕਦਾ। ਕੋਈ ਵੀ ਬੰਦਾ ਕਿਸੇ ਤਰ੍ਹਾਂ ਦੀ ਕੋਈ ਪੋਸਟ ਫੇਸਬੁੱਕ ਤੇ ਪਾਉਂਦਾ ਤੇ ਉਹ ਛੇਤੀ ਕੀਤਿਆਂ ਇਹਨੂੰ ਵਾਇਰਲ ਨਾ ਕਰਿਆ ਕਰੋ, ਯਕੀਨ ਨਾ ਕਰ ਲਿਆ ਕਰੋ, ਪਹਿਲਾਂ ਉਹਦਾ ਸਾਰਾ ਜਿਹੜਾ ਵਾ ਉਹ ਪਤਾ ਕਰ ਲਿਆ ਕਰੋ। ਪਹਿਲੀ ਗੱਲ ਤਾਂ ਭਾਈ ਸਾਹਿਬ ਦੀ ਸਹੁੰ ਚੁੱਕਣ ਬਾਰੇ ਮੈਂ ਤੁਹਾਨੂੰ ਦੱਸ ਦਿਆਂ, ਜਿਹੜੀਆਂ ਅਫਵਾਹਾਂ ਉੱਡ ਰਹੀਆਂ ਨੇ ਕਿ ਭਾਈ ਸਾਹਿਬ ਨੂੰ ਸਰਕਾਰ ਨੇ ਸਹੁੰ ਨਹੀਂ ਚੁਕਾਉਣੀ, ਇੱਦਾਂ ਦਾ ਕੁਛ ਨਹੀਂ ਹੁੰਦਾ। ਜਦੋਂ ਕੋਈ ਮਨੁੱਖ ਐਮਪੀ ਬਣ ਜਾਂਦਾ ਵਾ, ਸੰਵਿਧਾਨ ਦੇ ਮੁਤਾਬਕ ਉਹਨੂੰ ਦੋ ਮਹੀਨੇ ਦੇ ਵਿੱਚ ਸਹੁੰ ਚੁਕਾਉਣੀ ਜ਼ਰੂਰੀ ਹੁੰਦੀ ਆ। ਉਹ ਸਰਕਾਰ ਦਾ ਫਰਜ਼ ਹੁੰਦਾ, ਪ੍ਰਸ਼ਾਸਨ ਦੀ ਡਿਊਟੀ ਹੁੰਦੀ ਆ, ਭਾਵੇਂ ਉਹ ਬੰਦਾ ਜੇਲ੍ਹ 'ਚ ਆ ਤੇ ਭਾਵੇਂ ਉਹ ਬੰਦਾ ਬਾਹਰ ਆ। ਸੋ ਉਹਦੇ ਵਾਸਤੇ ਜੋ ਵੀ ਸਰਕਾਰੀ ਪ੍ਰੋਸੈਸ ਆ ਉਹ ਚੱਲ ਰਿਹਾ ਵਾ, ਤੇ ਉਹਨਾਂ ਨੇ ਜਦੋਂ ਵੀ ਸਮਾਂ ਬਣਦਾ ਵਾ, ਜੋ ਉਹਨਾਂ ਨੇ ਆਪਣੇ ਇੱਕ ਸਿਸਟਮ ਬਣਾਇਆ, ਜੋ ਪ੍ਰਬੰਧ ਕੀਤੇ ਨੇ, ਉਹਨਾਂ ਪ੍ਰਬੰਧਾਂ ਤਹਿਤ ਉਹਨਾਂ ਨੇ ਭਾਈ ਸਾਹਿਬ ਨੂੰ ਸਹੁੰ ਚੁਕਾਉਣੀ ਆ। ਸੋ ਉਹ ਬਿਲਕੁਲ ਲੱਗੀ ਮੋਹਰ ਆ, ਉਹਦੇ ਵਾਸਤੇ ਕੋਈ ਫਿਕਰ ਕਰਨ ਦੀ ਲੋੜ ਹੈ ਨਹੀਂ। ਅਗਲੀ ਗੱਲ ਕਿ ਭਾਈ ਸਾਹਿਬ ਨੇ ਕਦੋਂ ਆਉਣਾ। ਵੇਖੋ, ਇਹ ਗੱਲ ਬੜੀ ਕਲੀਅਰ ਆ ਵੀ ਅੱਜ ਸੂਬਾ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਸੈਂਟਰ ਸਰਕਾਰ ਨੂੰ ਲਿਖ ਕੇ ਦੇ ਦੇ ਕਿ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਕੋਈ ਖਤਰਾ ਨਹੀਂ ਹੈਗਾ, ਇਹਨਾਂ ਦੇ ਉੱਤੇ ਜੋ ਅਸੀਂ ਐਲੀਗੇਸ਼ਨਸ ਲਾਏ ਸੀ ਉਹ ਅਸੀਂ ਵਾਪਸ ਲੈਂਦੇ ਹਾਂ। ਤੇ ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਪੰਜਾਬ ਦੇ ਐਮਪੀ ਬਣ ਗਏ ਨੇ, ਤੇ ਇੱਕ ਘੰਟੇ ਦੀ ਖੇਡ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੀ ਆ ਉਹ ਬਾਹਰ ਆ ਜਾਣਗੇ, ਐਨ ਐਸ ਏ ਉਸੇ ਵੇਲੇ ਟੁੱਟ ਸਕਦੀ ਆ। ਪਰ ਇਹਨਾਂ ਦੀ ਨੀਅਤ ਜਿਹੜੀ ਆ ਉਹ ਬੜੀ ਸਾਹਮਣੇ ਆ ਤੁਹਾਡੇ ਵੀ, ਉਹਨਾਂ ਦੇ ਵੱਲੋਂ ਹਜੇ ਤੱਕ ਪੰਜਾਬ ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਵਾ ਆਪਣਾ ਪੱਖ ਨਹੀਂ ਰੱਖਿਆ ਗਿਆ। ਇਸ ਕਰਕੇ ਸੈਂਟਰ ਨੇ ਤਾਂ ਹੱਥ ਖੜ੍ਹੇ ਕਰਤੇ, ਸੈਂਟਰ ਨੇ ਤਾਂ ਕਲੀਅਰ ਕਹਿ ਦਿੱਤਾ ਵੀ ਭਾਈ ਸਾਨੂੰ ਸੂਬਾ ਸਰਕਾਰ ਜਿਹੜੀ ਆ ਉਹ ਨਹੀਂ ਲਿਖ ਕੇ ਦੇ ਰਹੀ, ਉਹ ਨਹੀਂ ਆਪਣੀ ਰਿਪੋਰਟ ਬਣਾ ਕੇ ਦੇ ਰਹੀ। ਸੋ ਜਦੋਂ ਜਿੰਨਾ ਚਿਰ ਤੱਕ ਸੂਬਾ ਸਰਕਾਰ ਰਿਪੋਰਟ ਬਣਾ ਕੇ ਨਹੀਂ ਦਿੰਦੀ, ਓਨਾ ਚਿਰ ਤੱਕ ਐਨ ਐਸ ਏ ਨਹੀਂ ਟੁੱਟਣੀ, ਓਨਾ ਚਿਰ ਉਹਨਾਂ ਨੇ ਬਾਹਰ ਨਹੀਂ ਆਉਣਾ ਸਿੰਘਾਂ ਨੇ। ਸੋ ਪਰ ਇਹਦੇ ਵਾਸਤੇ ਆਪਣੇ ਕੋਲ ਕੋਰਟ ਹੈਗਾ, ਆਪਾਂ ਕੋਰਟ ਦੇ ਰਾਹੀਂ ਜਿਹੜਾ ਪ੍ਰੋਸੈਸ ਆ ਉਹ ਕਰ ਰਹੇ ਹਾਂ। ਉਹਦੇ ਵਾਸਤੇ ਸਮਾਂ ਲੱਗਦਾ ਹੁੰਦਾ ਥੋੜ੍ਹਾ ਬਹੁਤਾ, ਤੁਹਾਨੂੰ ਵੀ ਪਤਾ ਵਾ, ਉਹ ਆਪਣੇ ਬੰਦੇ ਕਾਹਲੇ ਪੈ ਜਾਂਦੇ ਨੇ। ਕਾਹਲੇ ਨਾ ਪਿਆ ਕਰੀਏ, ਆਪਾਂ ਥੋੜ੍ਹਾ ਸਹਿਜ ਮਤੇ 'ਚ ਰਿਹਾ ਕਰੀਏ। ਜਿਹੜੀ ਗੱਲ ਆ ਸੰਘਰਸ਼ ਕਰਨ ਦੀ, ਉਹ ਤਾਂ ਫਿਰ ਆਪਣੇ ਕੋਲ ਆਖਰੀ ਰਾਹ ਹੈਗਾ ਹੀ ਆ।
ਬਿਲਕੁਲ ਭਾਈ ਸਾਹਿਬ, ਕੋਰਟ ਦੇ ਵਿੱਚ ਹੀ ਅਪਰੋਚ ਕਰ ਰਹੇ ਹਾਂ ਤੇ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਅਪਰੋਚ ਕਰਾਂਗੇ। ਚੱਲ ਰਹੀ ਆ ਸਾਰੀ ਗੱਲਬਾਤ। ਸੋ ਉਹ ਅਪਰੋਚ ਦੇ ਰਾਹੀਂ ਜਿਹੜਾ ਵਾ ਉਹ ਫਿਰ ਆਰਡਰ ਹੋਊਗਾ ਵੀ ਇੱਕ ਜ਼ਿੰਮੇਵਾਰ ਵਿਅਕਤੀ ਆ, ਐਮ ਪੀ ਬਣਿਆ ਵਾ, ਲੱਖਾਂ ਲੋਕਾਂ ਨੇ ਚੁਣਿਆ ਵਾ, ਸੋ ਉਹਦੇ ਉੱਤੇ ਇਸ ਤਰੀਕੇ ਨਾਲ ਐਨ ਐਸ ਏ ਲਾ ਕੇ ਉਹਨੂੰ ਗੈਰ ਕਾਨੂੰਨੀ ਤਰੀਕੇ ਨਾਲ ਨਹੀਂ ਰੱਖ ਸਕਦੇ। ਉਹਨੂੰ ਤੋਂ ਮੇਰਾ ਭਾਵ ਸਾਰੇ ਸਿੰਘਾਂ ਦੀ ਗੱਲ ਆ, ਇੱਥੇ ਇਕੱਲੇ ਅੰਮ੍ਰਿਤਪਾਲ ਸਿੰਘ ਦੀ ਆਪਾਂ ਗੱਲ ਨਹੀਂ ਕਰਦੇ, ਜਿਹਦੇ ਵੀ ਨਾਲ ਉਹਨਾਂ ਦੇ ਸਿੰਘ ਨੇ। ਮੇਨ ਗੱਲ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਐਨ ਐਸ ਏ ਖਤਮ ਹੋ ਜਾਂਦੀ, ਬਾਕੀਆਂ ਦੇ ਉੱਤੋਂ ਆਟੋਮੈਟਿਕਲੀ ਖਤਮ ਹੋ ਜਾਣੀ ਹੈ, ਬਾਕੀਆਂ ਦੇ ਨਾਲ ਨਾਲ ਹੀ ਰਿਲੀਜ਼ ਹੋ ਜਾਣਾ। ਸੋ ਇਸ ਕਰਕੇ ਇਹ ਹੁਣ ਸਰਕਾਰ ਦੇ ਹੱਥ ਹੈਗੀ ਆ ਸਾਰੀ, ਪੰਜਾਬ ਸਰਕਾਰ ਦੇ ਖੇਡ, ਪਰ ਇਹਨਾਂ ਦੀ ਨੀਅਤ ਜਿਹੜੀ ਆ ਉਹ ਦਿਖ ਨਹੀਂ ਰਹੀ ਵੀ ਇਹ ਇੱਦਾਂ ਦਾ ਕੁਛ ਕਰਨਗੇ। ਸੋ ਆਪਾਂ ਨੂੰ ਕੋਰਟ ਰਾਹੀਂ ਪ੍ਰੋਸੈਸ ਕਰਨਾ ਪੈਣਾ ਤੇ ਜੇ ਕੋਰਟ ਰਾਹੀਂ ਵੀ ਪ੍ਰੋਸੈਸ ਕੀਤਿਆਂ ਗੱਲ ਨਹੀਂ ਬਣਦੀ, ਫਿਰ ਸਾਨੂੰ ਸੁਭਾਵਿਕ ਆ ਵੀ ਸੜਕਾਂ 'ਤੇ ਉਤਰਨਾ ਪਊਗਾ। ਫਿਰ ਤਾਂ ਸੰਘਰਸ਼ ਹੀ ਇੱਕ ਰਾਹ ਰਹਿ ਜਾਣਾ, ਸੰਘਰਸ਼ ਹੀ ਕਰਨਾ ਪੈਣਾ। ਜਿੰਨਾ ਚਿਰ ਫਿਰ ਆਪਾਂ ਸੜਕਾਂ 'ਤੇ ਉਤਰ ਕੇ ਸਰਕਾਰ ਨੂੰ ਮਜਬੂਰ ਨਹੀਂ ਕਰ ਲੈਂਦੇ, ਓਨਾ ਚਿਰ ਤੱਕ ਫਿਰ ਗੱਲ ਨਹੀਂ ਬਣਨੀ। ਸ਼ਾਇਦ ਮੈਨੂੰ ਲੱਗਦਾ ਵੀ ਇਹ ਆਪਣੇ ਕੋਲ ਆਖਰੀ ਰਸਤਾ ਵਾ, ਪਰ ਮਹਾਰਾਜ ਕਿਰਪਾ ਕਰੇ ਕਿ ਆਪਾਂ ਨੂੰ ਨਾ ਖੱਜਲ ਖੁਆਰੀ ਹੋਵੇ, ਨਾ ਆਪਾਂ ਨੂੰ ਐਨਰਜੀ ਵੇਸਟ ਕਰਨੀ ਪਵੇ ਤੇ ਪਹਿਲਾਂ ਹੀ ਪਹਿਰਾ ਹੋ ਜੇ। ਬਿਲਕੁਲ ਦੋ ਹਜ਼ਾਰ ਸਤਾਈ ਦੇ ਵਿੱਚ ਸੀ ਐਮ ਦਾ ਚਿਹਰਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਉਣਾ ਕੀ, ਮੈਂ ਕਹਿੰਦਾ ਬਣਾਉਣਾ ਕੀ ਪੈਣਾ, ਬਣਾਉਣਾ ਹੀ ਚਾਹੀਦਾ। ਜਿੱਦਾਂ ਦੀ ਹਵਾ ਚੱਲ ਰਹੀ ਆ, ਜਿੱਦਾਂ ਦਾ ਲੋਕਾਂ ਦਾ ਪ੍ਰੇਮ ਪਿਆਰ ਮਿਲ ਰਿਹਾ ਅੰਮ੍ਰਿਤਪਾਲ ਸਿੰਘ ਨੂੰ, ਤੇ ਉਹ ਚਾਹੀਦਾ ਵਾ ਵੀ ਬਿਲਕੁਲ ਹੋਵੇ। ਦਲਜੀਤ ਸਿੰਘ ਕਲਸੀ, ਬਿਲਕੁਲ ਜੀ, ਦਲਜੀਤ ਸਿੰਘ ਕਲਸੀ ਚੋਣ ਲੜ ਰਹੇ ਨੇ। ਕਿੱਥੋਂ ਲੜ ਰਹੇ ਦਲਜੀਤ ਸਿੰਘ ਕਲਸੀ? ਡੇਰਾ ਬਾਬਾ ਨਾਨਕ ਤੋਂ। ਡੇਰਾ ਬਾਬਾ ਨਾਨਕ ਤੋਂ ਦਲਜੀਤ ਸਿੰਘ ਕਲਸੀ ਚੋਣ ਲੜ ਰਹੇ ਨੇ। ਉਹਨਾਂ ਦੀ ਅੱਜ ਸਿੰਘਣੀ ਨੇ, ਭੈਣ ਨੇ ਜਿਹੜਾ ਵਾ ਵੀਡੀਓ ਰਾਹੀਂ ਵੀ ਸੰਗਤ ਨੂੰ ਬੇਨਤੀ ਕੀਤੀ ਆ। ਦੂਜਾ ਚੋਣ ਲੜ ਰਹੇ ਨੇ ਭਾਈ ਕੁਲਵੰਤ ਸਿੰਘ ਰੌਂਕੇ। ਮੇਰੀ ਉਹਨਾਂ ਮਾਤਾ ਜੀ ਨਾਲ ਗੱਲ ਹੋਈ, ਮੈਂ ਪੋਸਟ ਵੀ ਪਾਈ ਫੇਸਬੁੱਕ ਦੇ ਉੱਤੇ ਕਿ ਭਾਈ ਕੁਲਵੰਤ ਸਿੰਘ ਰੌਂਕੇ ਵੀ ਇਲੈਕਸ਼ਨ ਜਿਹੜੀ ਨੇ ਉਹ ਲੜ ਰਹੇ ਨੇ। ਅਗਲੀ ਗੱਲ ਆ ਜਾਂਦੀ ਆ ਬਾਜੇਕੇ ਦੀ। ਬਾਜੇਕੇ ਦੇ ਵੱਲੋਂ ਵੀ ਜਿਹੜੀ ਆ ਉਹਦੇ ਬੇਟੇ ਵੱਲੋਂ ਇੱਕ ਵੀਡੀਓ ਪਾਈ ਗਈ ਸੀਗੀ, ਆਫੀਸ਼ੀਅਲੀ ਉਹਨੇ ਐਲਾਨ ਕੀਤਾ ਸੀਗਾ ਕਿ ਭਾਈ ਬਾਜੇਕੇ ਵੀ ਇਲੈਕਸ਼ਨ ਜਿਹੜੇ ਨੇ ਉਹ ਜਿਮਨੀ ਚੋਣ ਦੀ ਲੜਨਗੇ। ਭਾਈ ਬਸੰਤ ਸਿੰਘ ਦੇ ਬਾਰੇ ਹਜੇ ਤੱਕ ਮੈਨੂੰ ਕਲੀਅਰ ਨਹੀਂ ਹੋਇਆ, ਕਿਉਂਕਿ ਬਾਪੂ ਜੀ ਨਾਲ ਗੱਲ ਨਹੀਂ ਹੋਈ, ਉਹਨਾਂ ਦਾ ਹਜੇ ਨਹੀਂ ਪਤਾ, ਕਿਉਂਕਿ ਉਹਨਾਂ ਦੇ ਬਾਰੇ ਵੀ ਅਫਵਾਹ ਉੱਡੀ ਸੀਗੀ ਇਲੈਕਸ਼ਨ ਲੜ ਰਹੇ ਨੇ। ਚੰਗੀ ਗੱਲ ਆ ਭਾਈ, ਕੋਈ ਮਾੜੀ ਗੱਲ ਨਹੀਂ ਹੈਗੀ। ਇਹ ਤਾਂ ਹੁਣ ਸੰਗਤ ਦਾ ਫਰਜ਼ ਬਣਦਾ ਵੀ ਸੰਗਤ ਜਿਹੜੀ ਆ ਉਹ ਸਹਿਯੋਗ ਕਰੇ ਤੇ ਉਹਨਾਂ ਨੂੰ ਜਿਤਾਵੇ, ਜਿਤਾ ਕੇ ਆਪਾਂ ਜਿਹੜਾ ਵਾ ਉਹ ਸਿੰਘਾਂ ਨੂੰ ਬਾਹਰ ਲਿਆਈਏ। ਬਾਹਰ ਆਉਣ ਦੀ ਖੇਡ ਤਾਂ ਵੈਸੇ ਹੁਣ ਪੰਜ ਮਿੰਟ ਦੀ ਆ। ਨਹੀਂ ਭਾਈ ਪੱਪਲ ਨਹੀਂ ਲੜ ਰਹੇ ਇਲੈਕਸ਼ਨ ਜੀ, ਪੱਪਲ ਨਹੀਂ ਲੜ ਰਹੀ। ਤੇ ਬੁੱਢਾ ਦਲ ਦਾ ਜਥੇਦਾਰ ਕੀ ਕਰਦਾ ਹੁਣ, ਉਸ ਤੋਂ ਜ਼ਰੂਰ ਸਵਾਲ ਪੁੱਛਿਓ। ਬਾਬਾ ਜੀ, ਬੁੱਢਾ ਜਥੇਦਾਰ ਦਾ ਆਪਾਂ ਨੂੰ ਪਤਾ ਹੀ ਆ ਨਾ, ਬੁੱਢਾ ਦਲ ਦਾ ਜਥੇਦਾਰ ਕੀ ਕਰ ਰਿਹਾ ਵਾ ਜਾਂ ਕੀ ਨਹੀਂ ਕਰ ਰਿਹਾ। ਇਹਦੇ ਵਿੱਚ ਤਾਂ ਕੋਈ ਆਪਾਂ ਨੂੰ ਦੋ ਰਾਵਾਂ ਨਹੀਂ ਹੈਗੀਆਂ ਵੀ ਉਹ ਨਹੀਂ ਇੰਟਰਸਟ ਲੈ ਰਹੇ ਜਾਂ ਉਹ ਨਹੀਂ ਕੋਈ ਕਰ ਰਹੇ। ਸਟੇਟਮੈਂਟਾਂ ਚਲੋ ਜ਼ਰੂਰ ਪਿੱਛੇ ਦਿੱਤੀਆਂ ਸੀ ਸਾਰੇ ਜਥੇਦਾਰਾਂ ਨੇ, ਜਿੰਨੇ ਵੀ ਹੈਗੇ ਨੇ ਮੇਨ ਮੇਨ ਚਿਹਰੇ।
ਪਰ ਸਟੇਟਮੈਂਟਾਂ ਇਕੱਲੀਆਂ ਨਾਲ ਗੱਲ ਨਹੀਂ ਬਣਦੀ ਹੁੰਦੀ, ਜਿੰਨਾ ਚਿਰ ਤੁਸੀਂ ਇਕੱਠੇ ਹੋ ਕੇ ਕੋਈ ਪ੍ਰੈਸ਼ਰ ਬਿਲਡ ਨਹੀਂ ਕਰਦੇ ਸਰਕਾਰਾਂ ਦੇ ਉੱਤੇ। ਸੋ ਰਹੋ ਵਿਚਾਰ ਉਹਨਾਂ ਦਾ ਤਾਂ ਚਲੋ ਇੱਕ ਵੱਖਰਾ ਵਿਸ਼ਾ ਹੋ ਗਿਆ। ਹੁਣ ਤਾਂ ਇਹ ਸੰਗਤ ਦੇ ਉੱਤੇ ਹੀ ਡਿਪੈਂਡ ਆ, ਜਿਹੜੀ ਆਮ ਸਿੱਖ ਸੰਗਤ ਹੈ, ਆਪਾਂ ਵੀ ਆਪਾਂ ਕਿਸ ਤਰੀਕੇ ਨਾਲ ਕਰਦੇ ਆ। ਭਾਈ ਸਾਹਿਬ, ਕੀ ਲੱਗਦਾ ਇਸ ਚੋਣ ਵਾਲਾ ਤਰੀਕਾ ਸਹੀ ਆ? ਬਿਲਕੁਲ ਸਹੀ ਆ ਜੀ। ਕਈ ਵਾਰੀ ਕੀ ਤੁਸੀਂ ਜਦੋਂ ਜਦੋਂ ਤੁਸੀਂ ਜੰਗ ਲੜਦੇ ਹੋ ਨਾ, ਜਦੋਂ ਤੁਸੀਂ ਲੜਾਈ ਲੜਦੇ ਹੋ ਕੋਈ, ਉਸ ਲੜਾਈ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਤਰੀਕੇ ਹੁੰਦੇ ਨੇ, ਅਖਤਿਆਰ ਕਰਨੇ ਪੈਂਦੇ ਨੇ, ਹਥਿਆਰ ਵਰਤਣੇ ਪੈਂਦੇ ਨੇ ਅਤੇ ਉਹ ਫਿਰ ਉਹਨਾਂ ਹਥਿਆਰਾਂ ਦੀ ਵਰਤੋਂ ਕਰਨੀ ਪੈਂਦੀ ਹੈ। ਸੋ ਇਹ ਵੀ ਇੱਕ ਹਥਿਆਰ ਹੀ ਹੈ, ਜੇ ਤੁਸੀਂ ਉਹਨਾਂ ਦੇ ਕਾਨੂੰਨ ਦੇ ਅਨੁਸਾਰ ਉਹਨਾਂ ਦੀ ਡੈਮੋਕ੍ਰੇਸੀ ਦੇ ਵਿੱਚ ਰਹਿ ਕੇ ਜਿੰਨਾ ਵੀ ਕਰ ਸਕੋ। ਹੁਣ ਸੁਭਾਵਿਕ ਹੈ, ਜਿਹੜਾ ਬੰਦਾ ਪੰਥ ਨੂੰ ਸਮਰਪਿਤ ਹੈ, ਆਪਾਂ ਪੰਜਾਬ ਨੂੰ ਸਮਰਪਿਤ ਹੈ, ਅਤੇ ਜਦੋਂ ਉਹਦੇ ਕੋਲ ਪਾਵਰ ਆਊਗੀ ਤਾਂ ਸੌ ਪਰਸੈਂਟ ਉਹ ਬੰਦਾ ਆਪਣਾ ਕੰਮ ਕਰੂਗਾ, ਕਿਉਂਕਿ ਉਹ ਬੰਦਾ ਸਮਰਪਿਤ ਆ ਅਤੇ ਇਸ ਕਰਕੇ ਹੋਊਗਾ। ਅੰਮ੍ਰਿਤਸਰ 'ਚ ਦਫ਼ਤਰ ਦਾ ਕਰਨਾ ਪੈਣਾ ਫਿਰ ਸ਼ਾਇਦ ਹੱਲ ਹੋ ਸਕੇ। ਅੰਮ੍ਰਿਤਸਰ ਦਾ ਦਫ਼ਤਰ ਦਾ, ਡੀ ਸੀ ਦਫ਼ਤਰ ਦਾ ਘਿਰਾਓ ਕਰਨ ਦੀ ਗੱਲ ਪਤਾ ਕੀ ਵੀਰ ਜੀ, ਵੀ ਡੀ ਸੀ ਵੀ ਤਾਂ ਸਰਕਾਰ ਦੇ ਹੀ ਹੱਥ 'ਚ ਆ ਨਾ। ਜਿੰਨਾ ਚਿਰ ਮੁੱਖ ਮੰਤਰੀ ਜਾਂ ਉਹਦਾ ਅਮਲਾ ਜਿਹੜਾ ਵਾ ਉਹ ਨਹੀਂ ਕਰਦਾ, ਓਨਾ ਚਿਰ ਡੀ ਸੀ ਵੀ ਤਾਂ ਕੀ ਕਰੂਗਾ? ਡੀ ਸੀ ਦਾ ਇੱਕ ਸ਼ਹਿਰ ਦਾ ਹੁੰਦਾ ਬਸ, ਵੱਧ ਤੋਂ ਵੱਧ ਜ਼ਿਲ੍ਹੇ ਦਾ ਹੁੰਦਾ ਗਾ, ਜਿਵੇਂ ਅੰਮ੍ਰਿਤਸਰ ਜ਼ਿਲ੍ਹੇ ਦਾ ਇਕੱਲਾ ਵਾ। ਪਰ ਜਿਹੜਾ ਪੰਜਾਬ ਦੇ ਮਾਲਕ ਬਣੇ ਫਿਰਦੇ ਨੇ ਇਸ ਵੇਲੇ ਆਪਣੇ ਆਪ ਨੂੰ ਕਹਿਣ ਵਾਲੇ, ਭਗਵੰਤ ਮਾਨ ਵਰਗੇ ਮੁੱਖ ਮੰਤਰੀ ਆ ਜਾਂ ਹੋਰ ਉਹਨਾਂ ਦਾ ਅਮਲਾ ਲਾਮਾ ਵਾ, ਜੋ ਕੁਛ ਹੈਗਾ, ਇਹ ਤਾਂ ਉਹਨਾਂ ਦੇ ਉੱਤੇ ਡਿਪੈਂਡ ਆ ਵੀ ਉਹ ਕੀ ਫੈਸਲਾ ਲੈਂਦੇ ਆ। ਸੋ ਠੀਕ ਆ, ਮਤਲਬ ਘਿਰਾਓ ਦਾ ਇੱਕ ਤਰ੍ਹਾਂ ਦਾ ਤਰੀਕਾ ਹੈਗਾ ਆਪਣਾ ਰੋਸ ਪ੍ਰਦਰਸ਼ਨ ਕਰਨ ਦਾ। ਸਾਡੇ ਲਾਇਕ ਕੋਈ ਸੇਵਾ ਦੱਸਿਓ, ਮਾਲਵੇ ਤੋਂ ਮਲੇਰਕੋਟਲਾ ਲਾਗੇ ਭਾਈ ਸਾਹਿਬ। ਬਿਲਕੁਲ ਜੀ, ਸੇਵਾ ਤੁਹਾਡੇ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੈ। ਜਦੋਂ।